किया है। हम पूरा देश के सैनिक आज jagjit singh dallewal साहब के पीछे खड़े हैं और साथ ही साथ अगर हम पहले तो प्रार्थना करते हैं ईश्वर से, वाहेगुरु से, अल्लाह से और ईशु भगवान से कि उनको दीर्घायु दे और उनको बल देवे, हमारी भी उम्र उनको लग जाए। अगर बाई चांस वो शहीद होते हैं तो मैं उनकी जगह पर बैठा रहूंगा टिल डेथ। कितने डल्लेवाल साहब आएंगे, एक दो नहीं, हजार दो हजार लाखों डल्लेवाल पैदा होंगे। भारत माता की जय।
ਉਹਨਾਂ ਨੂੰ ਬੁਲਾਇਆ ਅਸੀਂ ਸਿਰਫ ਜਿਹੜੇ ਮੋਹਤਬਰ ਸੀਗੇ, ਜਿਹੜੇ ਵੀ ਆਗੂ ਹੁੰਦੇ ਆ, ਜਿਵੇਂ ਪ੍ਰਧਾਨ ਆ, ਵਾਈਸ ਪ੍ਰਧਾਨ ਆ, ਜਨਰਲ ਸੈਕਟਰੀ ਆ, ਇਹੋ ਬੁਲਾਏ ਸੀ। ਉੱਥੇ ਫਿਰ ਅਸੀਂ ਸਾਰਿਆਂ ਨੇ ਰਲ ਕੇ ਇੱਕ ਸਲਾਹ ਕੀਤੀ ਵੀ ਆਪਾਂ ਡੱਲੇਵਾਲ ਸਾਹਿਬ ਦੀ ਇੱਕ ਤਾਂ ਸਿਹਤ ਦਾ ਪਤਾ ਲੈਣਾ ਤੇ ਦੂਜਾ ਅਸੀਂ ਉਹਨਾਂ ਨੂੰ ਸਮਰਥਨ ਦੇਣਾ ਕਿ ਅਸੀਂ ਤੁਹਾਡੇ ਨਾਲ ਆ, ਜੇ ਤੁਸੀਂ ਸਾਡੇ ਤੋਂ ਕੋਈ ਡਿਊਟੀਆਂ ਚਾਹੁੰਦੇ ਹੋ ਤੇ ਤੁਸੀਂ ਸਾਨੂੰ ਹੁਕਮ ਦੇ ਸਕਦੇ ਹੋ। ਸੋ ਇਹਨਾਂ ਨੇ ਇੱਛਾ ਜ਼ਾਹਰ ਕੀਤੀ ਕਿ ਮੇਰੇ ਜਾਣੀ ਵੀ ਜਿਹੜੀ ਮੇਰੀ ਟਰਾਲੀ ਆ ਜਾਂ ਆਹ ਜਿਹੜਾ ਸਟੇਜ ਆ, ਇਹਦੇ ਜਿਹੜੀ ਨਿਗਰਾਨੀ ਆ ਉਹ ਸਾਬਕਾ ਸੈਨਿਕਾਂ ਦੇ ਹੱਥ ਹੋਵੇ ਤੇ ਮੈਨੂੰ ਖੁਸ਼ੀ ਹੋਵੇਗੀ। ਤੇ ਸਾਨੂੰ ਫਿਰ ਐਡੇ ਬਜ਼ੁਰਗ ਦਾ ਜਿਹੜਾ ਸਾਡੇ ਪਿੱਛੇ ਹੀ ਸਭ ਕੁਝ ਕਰ ਰਿਹਾ, ਉਹਨਾਂ ਦਾ ਹੁਕਮ ਸਾਨੂੰ ਤਾਂ ਮੰਨਣਾ ਹੀ ਪੈਣਾ ਸੀ। ਅਸੀਂ ਫਿਰ ਉਦੋਂ ਤੋਂ ਹੀ ਇੱਥੇ ਡਟੇ ਹੋਏ ਹਾਂ ਤੇ ਸਾਨੂੰ ਹੁਣ ਜਿਵੇਂ ਜਿਵੇਂ ਸਾਨੂੰ ਹੁਣ ਦਸ ਦਿਨ ਹੋ ਜਾਣਗੇ, ਅਸੀਂ ਸ੍ਰੀ ਮੁਕਤਸਰ ਸਾਹਿਬ ਤੋਂ ਹਾਂ ਜੀ। ਸਭ ਤੋਂ ਪਹਿਲਾਂ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਆਇਆ, ਉਸ ਤੋਂ ਬਾਅਦ ਸਾਨੂੰ ਪਟਿਆਲੇ ਵਾਲੇ ਛੱਡਣਗੇ, ਫਿਰ ਉਹਨਾਂ ਨੂੰ ਗਾਂਹ ਮਾਨਸਾ ਵਾਲੇ ਛੱਡਣਗੇ।
ਇੱਥੇ ਸਭ ਤਰ੍ਹਾਂ ਦੀ Security ਦੇ ਰਹੇ ਹਾਂ ਅਸੀਂ। ਇਸ ਚੀਜ਼ ਨੂੰ ਸਰਕਾਰਾਂ ਦਾ ਜੋ ਨਜ਼ਰੀਆ ਉਹ ਬਦਲ ਗਿਆ ਸੀਗਾ, ਇਸ ਕਰਕੇ ਸਾਨੂੰ ਇੱਕ ਡੱਲੇਵਾਲ ਸਾਹਿਬ ਜੀ ਦਾ ਵੀ ਮੈਸੇਜ ਸੁਨੇਹਾ ਗਿਆ ਸੀਗਾ ਕਿ ਮੈਨੂੰ ਇੱਥੇ ਸਾਬਕਾ ਫੌਜੀਆਂ ਦੀਆਂ Security ਵਾਸਤੇ ਡਿਊਟੀ ਚਾਹੀਦੀ ਹੈ। ਸਾਡੇ ਦੋ ਤਿੰਨ ਪੰਡਾਲ ਬਣੇ ਹੋਏ ਆ, ਬਾਰ-ਬਾਰ ਵੀ ਅਸੀਂ ਰੌ ਦਿੱਤਾ ਹੈ ਨਾਲ ਕਿਸਾਨਾਂ ਦੇ ਨਾਲ, ਅੰਦਰ ਵੀ ਅਸੀਂ ਅਸੀਂ ਪੂਰੇ ਜਿੰਨੇ ਵੀ ਹੈ ਸਵੇਰ ਅਸੀਂ ਰਾਤ ਨੂੰ ਸੱਤ ਵਜੇ ਤੋਂ ਲੈ ਕੇ ਸਵੇਰ ਅੱਠ ਵਜੇ ਤੱਕ ਨੌ ਪਰ ਨੌ ਅਸੀਂ ਇੱਥੇ ਆਪਣੀ ਡਿਊਟੀ ਦੇ ਰਹੇ ਹਾਂ।
ਇਸ ਸਮੇਂ Khanori ਬਾਰਡਰ ਤੇ ਖੜ੍ਹੇ ਆਂਗੇ। ਜੇ ਗੱਲ ਕੀਤੀ ਜਾਵੇ ਤਾਂ jagjit singh dallewal ਦਾ ਮਰਨ ਵਰਤ ਅੱਜ ਤੇਤੀਵੇਂ ਦਿਨ ਦੇ ਵਿੱਚ ਪਹੁੰਚ ਚੁੱਕਿਆ ਹੈਗਾ। ਇਹ ਤਸਵੀਰਾਂ ਤੁਹਾਨੂੰ ਪੰਡਾਲ ਦੀਆਂ ਦਿਖਾਉਣੇ। ਇਸ ਸਮੇਂ ਰਾਤ ਦਾ ਸਮਾਂ ਹੈਗਾ ਤੇ ਇਸ ਸਮੇਂ ਜਿਹੜੀ ਸਟੇਜ ਆ ਉਹ ਬੰਦ ਹੋ ਜਾਂਦੀ ਆ, ਤਾਂ ਜਿਹੜੇ ਕਿਸਾਨ ਨੇ ਉਹ ਇੱਥੇ ਆ ਕੇ ਸੌਂਦੇ ਨੇਗੇ। ਤਾਂ ਜੇ ਹੁਣ ਤਾਜ਼ਾ ਘਟਨਾਕ੍ਰਮ ਦੀ ਗੱਲ ਕੀਤੀ ਜਾਵੇ ਤਾਂ ਸੁਪਰੀਮ ਕੋਰਟ ਦੇ ਵੱਲੋਂ ਜਿਹੜਾ ਜਿਹੜਾ ਪੰਜਾਬ ਸਰਕਾਰ ਨੂੰ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ ਕਿ ਜਲਦ ਤੋਂ ਜਲਦ jagjit singh dallewal ਨੂੰ ਜਿਹੜੀ ਮੈਡੀਕਲ ਲੀਵ ਹੈਗੀ ਉਹ ਦਿੱਤੀ ਜਾਵੇ। ਜਿਹੜੇ ਏ ਜੀ ਪੰਜਾਬ ਨੇ ਉਹਨਾਂ ਨੂੰ ਉਹਨਾਂ ਨੇ ਸਖਤ ਤਾੜਨਾ ਦੇ ਵਿੱਚ ਕਿਹਾ ਹੈਗਾ। ਪਰ ਹੁਣ ਇਸ ਨੂੰ ਲੈ ਕੇ ਕਿਸਾਨਾਂ ਨੇ ਵੀ ਜਿਹੜਾ ਆਪਣੀ ਜਿਹੜੀ ਸੁਰੱਖਿਆ ਹੈਗੀ ਵਧਾ ਦਿੱਤੀ ਹੈ, ਕਿਉਂਕਿ ਜੇ ਗੱਲ ਕਰ ਲਈ ਜਾਵੇ ਛੱਬੀ ਜਨਵਰੀ ਨੂੰ ਜਦੋਂ jagjit singh dallewal ਨੇ ਆਪਣੇ ਮਰਨ ਵਰਤ ਤੇ ਬੈਠਣਾ ਸੀ ਤਾਂ ਪੰਜਾਬ ਪੁਲਿਸ ਦੇ ਵੱਲੋਂ ਉਹਨਾਂ ਨੂੰ ਇੱਥੋਂ ਰਾਤ ਨੂੰ ਡਿਟੇਨ ਕਰ ਲਿਆ ਜਾਂਦਾ ਹੈਗਾ। ਤਾਂ ਦੂਸਰੇ ਦਿਨ ਕਿਸਾਨਾਂ ਦੇ ਦਬਾਅ ਦੇ ਚੱਲਦਿਆਂ ਉਹਨਾਂ ਨੂੰ ਦੁਬਾਰਾ Khanori ਬਾਰਡਰ ਜਿਹੜਾ ਇੱਥੇ ਪਹੁੰਚਾਇਆ ਜਾਂਦਾ ਹੈਗਾ, ਤਾਂ ਫਿਰ ਉਹ ਆਪਣਾ ਜਿਹੜਾ ਜਿਹੜਾ ਮਰਨ ਵਰਤ ਆ ਉਹ ਲਗਾਤਾਰ ਜਾਰੀ ਰੱਖਦੇ ਨੇ। ਪਰ ਹੁਣ ਫਿਰ ਕਿਸਾਨਾਂ ਨੂੰ ਉਸ ਦਿਨ ਤੋਂ ਲੈ ਕੇ ਲਗਾਤਾਰ ਇਹ ਚਿੰਤਾ ਬਣੀ ਰਹਿੰਦੀ ਹੈ ਕਿ ਕਿਸੇ ਵੇਲੇ ਵੀ jagjit singh dallewal ਨੂੰ ਜਿਹੜੀ ਪੁਲਿਸ ਆ ਉਹ ਚੱਕ ਸਕਦੀ ਹੈ, ਜਿਸ ਨੂੰ ਲੈ ਕੇ ਉਹਨਾਂ ਨੇ ਜਿਹੜਾ ਟਰਾਲੀਆਂ ਦਾ ਇੱਕ ਘੇਰਾ ਹੈਗਾ ਉਹ ਇਸ ਪੰਡਾਲ ਦੇ ਆਲੇ ਦੁਆਲੇ ਬਣਾਇਆ ਹੋਇਆ ਹੈਗਾ। ਚੈੱਕ ਪੋਸਟਾਂ ਨੇ ਬਕਾਇਦਾ ਕਿਸਾਨਾਂ ਦੀਆਂ ਰਾਤ ਨੂੰ ਬਣਾਈਆਂ ਹੋਈਆਂ, ਵਾਕੀ ਟਾਕੀ ਤੇ ਬਕਾਇਦਾ ਗੱਲਬਾਤ ਹੁੰਦੀ ਹੈ। ਪਰ ਹੁਣ ਇਸ ਤੋਂ ਬਾਅਦ ਜਿਹੜਾ ਪੰਜਾਬ ਦੇ ਵਿੱਚ ਸਾਬਕਾ ਸੈਨਿਕ ਨੇਗੇ, ਉਹਨਾਂ ਨੇ ਇੱਕ ਜਿੰਮਾ ਸਾਂਭਿਆ ਹੈਗਾ ਕਿ ਉਹ ਜਿਹੜੀ ਰਾਤ ਦੀ ਜਿਹੜੀ Security ਹੈਗੀ ਸਟੇਜ ਦੀ, ਇਸ ਪੰਡਾਲ ਦੀ ਤੇ ਇਸ ਦੇ ਆਲੇ ਦੁਆਲੇ ਦੇ ਖੇਤਰ ਦੀ, ਉਹ ਕਰਨਗੇ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪ੍ਰੋਪਰ ਉਹ ਆਪਣੀ ਵਰਦੀ ਦੇ ਵਿੱਚ, ਜਿਸ ਤਰ੍ਹਾਂ ਉਹਨਾਂ ਨੇ ਜਿਹੜਾ ਫੌਜ ਦੇ ਵਿੱਚ ਸੇਵਾ ਨਿਭਾਈ ਏ, ਜਿਹੜੀਆਂ ਵਰਦੀਆਂ ਨੇ ਲੰਮਾ ਸਮਾਂ ਉਹਨਾਂ ਦੇ ਪਿੰਡੇ ਤੇ ਰਹੀਆਂ ਜਦੋਂ ਉਹ ਦੇਸ਼ ਦੀ ਰੱਖਿਆ ਦੇ ਲਈ ਜਿਹੜਾ ਸਰਹੱਦਾਂ ਦੇ ਉੱਪਰ ਰਾਖੀ ਕਰਦੇ ਸੀ। ਗੱਲਬਾਤ ਕਰ ਦਿਆਂਗੇ। ਸਰ, ਕੀ ਨਾਮ ਹੈ ਜੀ ਆਪਣਾ?
सर, हमारे कमांडर स्टेटमेंट देंगे, हम तो एक्शन करने वाले हैं कमांडर साहब।
ਠੀਕ ਹੈ, ਤਾਂ ਕਮਾਂਡਰ ਸਾਹਿਬ ਦੇ ਨਾਲ ਗੱਲ ਕਰ ਦਿਆਂਗੇ। ਕਿਵੇਂ ਦੇਖਦੇ ਹੋਗੇ ਕਿ ਕਿੰਨਾ ਸਮਾਂ ਤੁਸੀਂ ਜਿਹੜਾ ਫੌਜ ਦੇ ਵਿੱਚ ਆਪਣੀ ਸੇਵਾ ਨਿਭਾਈ, ਤਾਂ ਹੁਣ ਇਹ ਫੈਸਲਾ ਕਿਵੇਂ ਲਿਆ ਹੈਗਾ?
ਸਭ ਤੋਂ ਪਹਿਲਾਂ ਸਰ ਤੁਹਾਡਾ ਧੰਨਵਾਦ, ਤੁਹਾਡੇ ਚੈਨਲ ਦਾ ਧੰਨਵਾਦ ਔਰ ਤੁਹਾਡੇ ਸਹਿਯੋਗੀ ਦਾ ਧੰਨਵਾਦ ਜਿਹੜਾ ਤੁਸੀਂ ਇੱਥੇ ਕਵਰ ਕਰਨ ਲਈ ਆਏ ਹੋ। ਸੋ ਸਾਡੇ ਸਾਰੇ ਹੀ ਕਿਸੇ ਨੇ ਜਾਣੀ ਵੀਹ ਸਾਲ, ਕਿਸੇ ਨੇ ਸਤਾਰਾਂ ਸਾਲ, ਕਿਸੇ ਨੇ ਬਾਈ ਸਾਲ, ਕਿਸੇ ਨੇ ਚੌਵੀ ਸਾਲ ਨੌਕਰੀ ਕੀਤੀ ਆ ਤੇ ਨੌਕਰੀ ਕਰਕੇ ਤੇ ਅਸੀਂ ਪੈਨਸ਼ਨ ਲੈ ਰਹੇ ਹਾਂ ਆਪੋ ਆਪਣੇ ਘਰੇ, ਵਧੀਆ।
ਹੂੰ ਤਾਂ ਇਹ ਫੈਸਲਾ ਇੱਥੇ ਆਉਣ ਦਾ ਕਿਵੇਂ ਲਿਆ, ਕਿਵੇਂ ਤੁਸੀਂ ਦੇਖਿਆ ਕਿ ਜਿਹੜਾ ਇੱਕ ਕਿਸਾਨ ਨੇਤਾ ਹੈਗਾ ਉਹ ਮਰਨ ਵਰਤ ਤੇ ਬੈਠਾ ਮੰਗਾਂ ਨੂੰ ਲੈ ਕੇ, ਤਾਂ ਇਹ ਫੈਸਲਾ ਕਿਵੇਂ ਲਿਆ ਹੈਗਾ ਤੁਸੀਂ ਨੇ?
ਵੈਸੇ ਤਾਂ ਅਸੀਂ ਅੰਦੋਲਨ ਨਾਲ ਪਿਛਲਾ ਜਿਹੜਾ ਫਸਟ ਅੰਦੋਲਨ ਚੱਲਿਆ ਸੀ ਸ਼ੁਰੂ ਤੋਂ ਹੀ ਜੁੜੇ ਹੋਏ ਹਾਂ, ਆਉਂਦੇ ਜਾਂਦੇ ਰਹਿੰਦੇ ਹਾਂ, ਇੱਥੇ ਵੀ ਆਉਂਦੇ ਜਾਂਦੇ ਨੇ, ਸਾਡੀਆਂ ਪਿੰਡਾਂ ਦੀਆਂ ਟਰਾਲੀਆਂ ਵੀ ਇੱਥੇ ਖੜੀਆਂ ਹੈ, ਉਹਨਾਂ 'ਚ ਵੀ ਆਉਂਦੇ ਜਾਂਦੇ ਰਹੇ ਹਾਂ। ਪਰ ਪਿਛਲੀ ਬਾਈ ਤਰੀਕ ਨੂੰ ਜਿਹੜਾ ਐਤਵਾਰ ਲੰਘ ਗਿਆ, ਉਸ ਐਤਵਾਰ ਵਾਲੇ ਦਿਨ ਅਸੀਂ ਇੱਥੇ ਪੰਜਾਬ ਦੇ ਤੇ ਹਿਮਾਚਲ ਦੇ ਤੇ ਹਰਿਆਣੇ ਦੇ ਜਿੰਨੇ ਵੀ ਐਕਸ ਸਰਵਿਸਮੈਨ ਸਾਬਕਾ ਸੈਨਿਕ ਨੇ ਉਹਨਾਂ ਦੀ ਕਾਲ ਕੀਤੀ ਸੀ ਇੱਥੇ ਆਉਣ ਲਈ, ਔਰ ਉਹਨਾਂ ਦੇ ਵਿੱਚ ਕਾਫੀ ਢਾਈ ਤਿੰਨ ਸੌ ਦੀ ਤਾਦਾਦ ਦੇ ਵਿੱਚ ਆਏ ਵੀ ਸੀ। ਉਹਨਾਂ ਨੂੰ ਬੁਲਾਇਆ ਅਸੀਂ ਸਿਰਫ ਜਿਹੜੇ ਮੋਹਤਬਰ ਸੀਗੇ, ਜਿਹੜੇ ਵੀ ਆਗੂ ਹੁੰਦੇ ਆ, ਜਿਵੇਂ ਪ੍ਰਧਾਨ ਆ, ਵਾਈਸ ਪ੍ਰਧਾਨ ਆ, ਜਨਰਲ ਸੈਕਟਰੀ ਆ, ਇਹੋ ਬੁਲਾਏ ਸੀ। ਉੱਥੇ ਫਿਰ ਅਸੀਂ ਸਾਰਿਆਂ ਨੇ ਰਲ ਕੇ ਇੱਕ ਸਲਾਹ ਕੀਤੀ ਵੀ ਆਪਾਂ ਡੱਲੇਵਾਲ ਸਾਹਿਬ ਦੀ ਇੱਕ ਤਾਂ ਸਿਹਤ ਦਾ ਪਤਾ ਲੈਣਾ ਤੇ ਦੂਜਾ ਅਸੀਂ ਉਹਨਾਂ ਨੂੰ ਸਮਰਥਨ ਦੇਣਾ ਕਿ ਅਸੀਂ ਤੁਹਾਡੇ ਨਾਲ ਆ, ਜੇ ਤੁਸੀਂ ਸਾਡੇ ਤੋਂ ਕੋਈ ਡਿਊਟੀਆਂ ਚਾਹੁੰਦੇ ਹੋ ਤੇ ਤੁਸੀਂ ਸਾਨੂੰ ਹੁਕਮ ਦੇ ਸਕਦੇ ਹੋ। ਸੋ ਇਹਨਾਂ ਨੇ ਇੱਛਾ ਜ਼ਾਹਰ ਕੀਤੀ ਕਿ ਮੇਰੇ ਜਾਣੀ ਵੀ ਜਿਹੜੀ ਮੇਰੀ ਟਰਾਲੀ ਆ ਜਾਂ ਆਹ ਜਿਹੜਾ ਸਟੇਜ ਆ, ਇਹਦੇ ਜਿਹੜੀ ਨਿਗਰਾਨੀ ਆ ਉਹ ਸਾਬਕਾ ਸੈਨਿਕਾਂ ਦੇ ਹੱਥ ਹੋਵੇ ਤੇ ਮੈਨੂੰ ਖੁਸ਼ੀ ਹੋਵੇਗੀ। ਤੇ ਸਾਨੂੰ ਫਿਰ ਐਡੇ ਬਜ਼ੁਰਗ ਦਾ ਜਿਹੜਾ ਸਾਡੇ ਪਿੱਛੇ ਹੀ ਸਭ ਕੁਝ ਕਰ ਰਿਹਾ, ਉਹਨਾਂ ਦਾ ਹੁਕਮ ਸਾਨੂੰ ਤਾਂ ਮੰਨਣਾ ਹੀ ਪੈਣਾ ਸੀ। ਅਸੀਂ ਫਿਰ ਉਦੋਂ ਤੋਂ ਹੀ ਇੱਥੇ ਡਟੇ ਹੋਏ ਹਾਂ ਤੇ ਸਾਨੂੰ ਹੁਣ ਜਿਵੇਂ ਜਿਵੇਂ ਸਾਨੂੰ ਹੁਣ ਦਸ ਦਿਨ ਹੋ ਜਾਣਗੇ, ਅਸੀਂ ਸ੍ਰੀ ਮੁਕਤਸਰ ਸਾਹਿਬ ਤੋਂ ਹਾਂ ਜੀ, ਸਭ ਤੋਂ ਪਹਿਲਾਂ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਆਇਆ, ਉਸ ਤੋਂ ਬਾਅਦ ਸਾਨੂੰ ਪਟਿਆਲੇ ਵਾਲੇ ਛੱਡਣਗੇ, ਫਿਰ ਉਹਨਾਂ ਨੂੰ ਗਾਂਹ ਮਾਨਸਾ ਵਾਲੇ ਛੱਡਣਗੇ, ਐਵੇਂ ਅਸੀਂ ਦਸ ਦਸ ਦਿਨ ਦਾ ਆਪਦੀ ਡਿਊਟੀ ਕਰਾਂਗੇ।
ਅੱਛਾ, ਅਲੱਗ-ਅਲੱਗ ਜਿਵੇਂ ਵੰਡ ਕੇ ਜਿਹੜਾ ਯੂਨਿਟਾਂ ਦੇ ਵਿੱਚ ਤੁਸੀਂ ਇੱਥੇ ਪਹੁੰਚ ਰਹੇ ਹੋਗੇ, ਪਰ ਕਿਸ ਤਰ੍ਹਾਂ ਮੈਂ ਇਹ ਜਾਣਨਾ ਚਾਹੁੰਦੇ ਕਿਸ ਤਰ੍ਹਾਂ ਤੁਸੀਂ ਇੱਥੇ ਜਿਹੜੀ ਕੀ ਕੀ ਚੀਜ਼ ਹੈ ਜਿਹੜੀ, ਜਿਵੇਂ ਅਸੀਂ ਦੇਖਦੇ ਹਾਂ ਕਿ ਪੁਲਿਸ ਅਫਸਰ ਵੀ ਇੱਥੇ ਆਉਂਦੇ ਨੇ, ਰਾਜਨੇਤਾ ਵੀ ਇੱਥੇ ਆਉਂਦੇ ਨੇ, ਤਾਂ ਕਿਸ ਤਰ੍ਹਾਂ ਦੀ Security ਹੈ ਜਿਹੜੀ ਤੁਸੀਂ ਇੱਥੇ ਦੇ ਰਹੇ ਹੋਗੇ?
ਅਸੀਂ ਇੱਥੇ ਸਭ ਤਰ੍ਹਾਂ ਦੀ Security ਦੇ ਰਹੇ ਹਾਂ। ਅਸੀਂ ਇਸ ਚੀਜ਼ ਨੂੰ ਸਰਕਾਰਾਂ ਦਾ ਜੋ ਨਜ਼ਰੀਆ ਉਹ ਬਦਲ ਗਿਆ ਸੀਗਾ, ਇਸ ਕਰਕੇ ਸਾਨੂੰ ਇੱਕ ਡੱਲੇਵਾਲ ਸਾਹਿਬ ਜੀ ਦਾ ਵੀ ਮੈਸੇਜ ਸੁਨੇਹਾ ਗਿਆ ਸੀਗਾ ਕਿ ਮੈਨੂੰ ਇੱਥੇ ਸਾਬਕਾ ਫੌਜੀਆਂ ਦੀਆਂ Security ਵਾਸਤੇ ਡਿਊਟੀ ਚਾਹੀਦੀ ਹੈ। ਸਾਡੇ ਦੋ ਤਿੰਨ ਪੰਡਾਲ ਬਣੇ ਹੋਏ ਆ, ਬਾਰ-ਬਾਰ ਵੀ ਅਸੀਂ ਰੌ ਦਿੱਤਾ ਹੈ ਨਾਲ ਕਿਸਾਨਾਂ ਦੇ ਨਾਲ, ਅੰਦਰ ਵੀ ਅਸੀਂ ਅਸੀਂ ਪੂਰੇ ਜਿੰਨੇ ਵੀ ਹੈ ਸਵੇਰ ਅਸੀਂ ਅ, ਰਾਤ ਨੂੰ ਸੱਤ ਵਜੇ ਤੋਂ ਲੈ ਕੇ ਸਵੇਰ ਅੱਠ ਵਜੇ ਤੱਕ ਨੌਂ ਪਰ ਨੌਂ ਅਸੀਂ ਇੱਥੇ ਆਪਣੀ ਡਿਊਟੀ ਦੇ ਰਹੇ ਹਾਂ। ਪੂਰੇ ਸਾਨੂੰ ਪੂਰੀ Security ਹੈ, ਸਾਰਾ ਕੁਝ ਅਸੀਂ ਧਿਆਨ ਦੇ ਵਿੱਚ ਰੱਖ ਕੇ ਉਹਨਾਂ ਦੀ ਜਾਨ ਦੀ ਸਲਾਮਤ ਕਰਦੇ ਹਾਂ ਕਿ ਸਾਡਾ ਜਿਹੜਾ ਮੋਰਚਾ ਫਤਿਹ ਹੋਵੇ ਤੇ ਉਹਨਾਂ ਨੂੰ ਵੀ ਸਾਡੇ ਤੇ ਵਿਸ਼ਵਾਸ ਹੈ।
ਤਾਂ ਉਹ ਲੰਮਾ ਤਜਰਬਾ ਤੁਹਾਡਾ ਰਿਹਾ ਹੈਗਾ ਡਿਊਟੀ ਤੇ ਖੜਨ ਦਾ ਜਾਂ ਚੀਜ਼ਾਂ ਨੂੰ ਦੇਖਣ ਦਾ ਨਜ਼ਰੀਆ, ਕਿਉਂਕਿ ਕਿਸਾਨਾਂ 'ਚ ਉਸ ਤਰ੍ਹਾਂ ਦਾ ਨਹੀਂ ਹੁੰਦਾ ਹੈਗਾ, ਤਾਂ ਉਹ ਚੀਜ਼ਾਂ ਤੁਸੀਂ ਕਿਵੇਂ ਦੇਖਦੇ ਹੋ ਫਿਰ ਵੀ ਜਿਵੇਂ ਕਈ ਵਾਰੀ ਕਿਸਾਨਾਂ ਨੂੰ ਡਰ ਹੁੰਦਾ ਕਿ ਕੋਈ ਸੀਆਈਡੀ ਦਾ ਬੰਦਾ ਨਾ ਆ ਜਾਏ ਜਾਂ ਕੋਈ ਉਹਨਾਂ ਦੀ ਸੂਚਨਾ ਜਿਹੜੀ ਉਹ ਨਾ ਬਾਹਰ ਚਲੀ ਜਾਵੇ?
ਹਾਂਜੀ, ਇਹ ਚੀਜ਼ ਦਾ ਵੀ ਸਾਨੂੰ ਧਿਆਨ ਆ, ਸਾਨੂੰ ਸਰ ਟ੍ਰੇਨਿੰਗ ਵੀ ਦਿੱਤੀ ਜਾਂਦੀ ਹੈ, ਉਹ ਅਸੀਂ ਇੱਥੇ ਓਪਨ ਨਹੀਂ ਕਰ ਸਕਦੇ। ਅਸੀਂ ਇਹਨਾਂ ਦੇ IT cell ਨੂੰ ਦੱਸਦੇ ਹਾਂ, ਉਹਨਾਂ ਨਾਲ ਸਲਾਹ ਮਸ਼ਵਰਾ ਕਰਦੇ ਹਾਂ, ਸਲਾਹ ਮਸ਼ਵਰਾ ਕਰਕੇ ਉਹ ਅਸੀਂ ਇਹਨਾਂ ਨੂੰ ਗੁਪਤ ਰੂਪ ਦੇ ਵਿੱਚ ਜਿਹੜਾ ਵੀ ਹੈ ਆਹ ਚੀਜ਼ ਸਾਨੂੰ ਇੱਥੇ ਘਾਟ ਮਹਿਸੂਸ ਹੋ ਰਹੀ ਹੈ, ਉਹ ਸਾਡੀ ਰਾਏ ਮੰਨ ਕੇ ਉਹ ਸਾਰਾ ਕੁਝ ਇਹ ਚੀਜ਼ ਕਰਦੇ ਆ।
ਹੂੰ ਤਾਂ ਫਿਰ ਕਿੰਨਾ ਟਾਈਮ ਖੜੇ ਰਹਿੰਦੇ ਹੋ ਤੁਸੀਂ ਇੱਥੇ ਲਗਾਤਾਰ?
ਇਹ ਸਰ ਸਾਰੀ ਰਾਤ ਦੀ ਡਿਊਟੀ ਹੈ।
ਹੂੰ ਹੂੰ
ਇਹ ਸ਼ਿਫਟ ਵਾਈਜ਼ ਚੱਲਦੀ ਹੈ। ਜਿਸ ਤਰ੍ਹਾਂ ਸਰ ਫੌਜ ਦੇ ਰੂਲਾਂ ਦੇ ਮੁਤਾਬਕ ਸ਼ਿਫਟ ਹੁੰਦੀ ਹੈ, ਉਸੇ ਤਰ੍ਹਾਂ ਦੀ ਸ਼ਿਫਟ ਹੁੰਦੀ ਹੈ ਤੇ ਉਸੇ ਸ਼ਿਫਟ ਨਾਲ ਚੱਲਦੀ ਹੈ।
ਤਾਂ ਇਹ ਇਹ ਸੰਘਰਸ਼ ਦੇ ਵਿੱਚ ਤੁਸੀਂ ਆਏ ਹੋ ਸਾਰੇ ਜਾਣੇ, ਤਾਂ ਹਾਂ ਤਾਂ ਤੁਸੀਂ ਇੱਥੇ ਪਹੁੰਚੇ ਹੋ ਤਾਂ ਕਿਸ ਤਰ੍ਹਾਂ ਦੇਖਦੇ ਹੋ ਕਿ ਇੱਕ ਕਿਸਾਨ ਨੇਤਾ ਬੈਠਾ ਹੈਗਾ ਕਿਸਾਨੀ ਮੰਗਾਂ ਨੂੰ ਲੈ ਕੇ, ਐਮਐਸਪੀ ਨੂੰ ਲੈ ਕੇ?
आज जय जवान और जय किसान के नारे को बेमानी कर दिया गया है। आज जवान और किसान दोनों सड़कों पे है। जिस देश का जवान सड़कों पे उतरता है और जिस देश का पालनहार किसान सड़कों पे उतरता है, उस देश की क्या हालत हो सकती है। इन अत्याचारी, बेईमान और अराजनीतिक लोगों ने के खिलाफ जिन्होंने टक्कर लेने के लिए हमारे jagjit singh dallewal साहब ने जो प्राणों की बाजी लगाई है, हम उनके पीछे पूरी हमारी सेनाएं खड़ी हुई है। जगह जगह से फोन आ रहे हैं। आज जाट रेजिमेंट ने फोन किया है, हिमाचल प्रदेश से सूबेदार रणजीत सिंह ने punjab रेजिमेंट को लाने के लिए आह्वान किया है, आसाम से सूबेदार अजय साकिया ने आसाम राइफल को लाने के लिए किया है। हम पूरा देश के सैनिक आज jagjit singh dallewal साहब के पीछे खड़े हैं। और साथ ही साथ अगर हम पहले तो प्रार्थना करते हैं ईश्वर से, वाहेगुरु से, अल्लाह से और ईश यीशु भगवान से कि उनको दीर्घायु दे और उनको बल देवे, हमारी भी उम्र उनको लग जाए। अगर बाई चांस वो शहीद होते हैं तो मैं उनकी जगह पर बैठा रहूंगा टिल डेथ। कितने डल्लेवाल साहब आएंगे, एक दो नहीं, हजार दो हजार लाखों डल्लेवाल पैदा होंगे। भारत माता की जय।
ਬਿਲਕੁਲ, ਜਿਹੜਾ ਜਜ਼ਬਾ ਹੈਗਾ ਉਹ ਤੁਸੀਂ ਦੇਖ ਸਕਦੇ ਹੋਗੇ ਕਿ ਜਿਹੜੇ ਸਾਬਕਾ ਸੈਨਿਕ ਨੇ ਉਹਨਾਂ ਨੇ ਜਿਹੜਾ ਮੋਰਚਾ ਹੈਗਾ ਉਹ ਇਸ ਪੰਡਾਲ ਦਾ ਤੇ ਪੂਰੇ ਜਿਹੜਾ ਕਿਸਾਨਾਂ ਦਾ ਇਹ ਮੋਰਚਾ ਚੱਲ ਰਿਹਾ ਹੈਗਾ ਦੋ ਤੋਂ ਢਾਈ ਕਿਲੋਮੀਟਰ ਦੇ ਵਿੱਚ ਉਹ ਸੰਭਾਲਿਆ ਹੋਇਆ ਹੈਗਾ। ਉਹਨਾਂ ਦਾ ਇਹੀ ਕਹਿਣਾ ਹੈਗਾ ਕਿ ਹਰ ਤਰ੍ਹਾਂ ਦੀ ਜਿਹੜੀ ਚੌਕਸੀ ਹੈਗੀ, ਜਿਸ ਤਰ੍ਹਾਂ ਕਿ ਉਹਨਾਂ ਦਾ ਇੱਕ ਵੱਡਾ ਤਜਰਬਾ ਹੈਗਾ ਆਰਮੀ ਦੇ ਵਿੱਚ, ਤਾਂ ਉਸ ਨੂੰ ਦੇਖਦੇ ਹੋਏ ਜਿਹੜਾ ਉਹ ਆਪਣੀਆਂ ਸੇਵਾਵਾਂ ਨੇ ਜਿਹੜੀਆਂ ਉਹ ਇਸ ਸਮੇਂ ਇੱਥੇ ਦੇ ਰਹੇ ਨੇਗੇ। Punjab Tak ਤੋਂ ਕੁਲਵੀਰ ਸਿੰਘ, Khanauri ਬਾਰਡਰ, ਸੰਗਰੂਰ।